ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਟਾਈਮ ਹੈ ਜਿਹੜਾ ਉਹ ਸ਼ਾਮ ਦਾ ਹੋ ਗਿਆ, ਚਾਰ ਸਾਢੇ ਚਾਰ ਦਾ ਟਾਈਮ ਹੋ ਗਿਆ। ਤੇ ਸਾਡੇ ਬੱਚਿਆਂ ਨੂੰ ਜਿਵੇਂ ਤੁਹਾਨੂੰ ਪਤਾ ਹੀ ਹੋਣਾ ਵੀ ਰੋਜ਼ਾਨਾ ਭੁੱਖ ਲੱਗ ਜਾਂਦੀ ਹੈ ਸ਼ਾਮ ਜੇ ਨੂੰ, ਤੇ ਅੱਜ ਫੇਰ ਇਹ ਕਹਿ ਰਹੇ ਆ ਵੀ ਸਾਨੂੰ ਕੁਛ ਬਣਾ ਕੇ ਦਿਓ, ਸਾਨੂੰ ਕੁਛ ਬਣਾ ਕੇ ਖਵਾਓ ਤੁਸੀਂ। ਤੇ ਆਪਾਂ ਅੱਜ ਘਰੇ ਜਿਹੜੀ ਆ ਉਹ ਬੇਸਣ ਦੀ ਬਰਫੀ ਬਣਾਵਾਂਗੇ। ਇਹ ਬਰਫੀ ਜਿਹੜੀ ਆਪਾਂ ਬਣਾਵਾਂਗੇ, ਇਹ ਆਪਾਂ ਬਿਨਾਂ ਚਾਸ਼ਨੀ ਤੋਂ ਬਣਾਵਾਂਗੇ। ਵੀ ਚਾਸ਼ਨੀ ਕਈ ਵਾਰੀ ਜਿਵੇਂ ਘਰੇ ਭੈਣਾਂ ਤੋਂ ਸਹੀ ਨਹੀਂ ਬਣਦੀ ਗੀ, ਫਿਰ ਉਹਦੇ ਨਾਲ ਸਾਰੀ ਬਰਫੀ ਆਪਣੀ ਜਿਹੜੀ ਖਰਾਬ ਹੋ ਜਾਂਦੀ, ਬਰਫੀ ਸਹੀ ਨਹੀਂ ਬਣਦੀ ਜੇ ਚਾਸ਼ਨੀ ਸਹੀ ਨਹੀਂ ਬਣਦੀ ਤਾਂ। ਇਹ ਜਿਹੜੀ ਆਪਾਂ ਬਰਫੀ ਬਣਾਵਾਂਗੇ ਤੇ ਆਪਾਂ ਬਿਨਾਂ ਚਾਸ਼ਨੀ ਤੋਂ ਬਣਾਵਾਂਗੇ ਬੇਸਣ ਦੀ ਬਰਫੀ। ਤੇ ਇਹਦੇ ਵਾਸਤੇ ਆਪਾਂ ਆਹ ਸਮਾਨ ਲਿਆ। ਇਹ ਆਪਾਂ ਡੇਢ ਕੌਲੀ ਆ ਜਿਹੜੀ ਇਹ ਬੇਸਣ ਦੀ ਲਈ ਆ। ਇਹ ਅੱਧੀ ਕੁ ਕੌਲੀ ਆਪਾਂ ਖੰਡ ਦੀ ਲਈ ਹੈ। ਇਹ ਖੰਡ ਉਹੀ ਜਿਹੜੀ ਨਾਰਮਲ ਆਪਾਂ ਘਰੇ ਖੰਡ ਵਰਤਦੇ ਹਾਂ, ਉਸੇ ਖੰਡ ਨੂੰ ਆਪਾਂ ਮੈਕਸੀ ਦੇ ਵਿੱਚ ਪੀਸ ਲਿਆ ਤੇ ਥੋੜ੍ਹੀ ਜਿਹੀ ਫੁੱਲ ਕੇ ਜਿਵੇਂ ਪੀਸੇ ਤਾਂ ਥੋੜ੍ਹੀ ਜਿਹੀ ਵੱਧ ਜਾਂਦੀ। ਅੱਧੀ ਕੌਲੀ ਆਪਾਂ ਖੰਡ ਦੀ ਲਈ ਸੀ ਇਹ। ਇਹ ਅੱਧੀ ਕੌਲੀ ਆਪਾਂ ਘਿਓ ਦੀ ਲਈ ਆ। ਤੇ ਇਹ ਆਪਾਂ ਥੋੜ੍ਹੀ ਜਿਹੀ ਸੂਜੀ ਇਹਦੇ ਵਿੱਚ ਐਡ ਕਰਾਂਗੇ, ਜਿਹਦੇ ਨਾਲ ਇਹ ਜਿਹੜੀ ਬਰਫੀ ਉਹ ਦਾਣੇਦਾਰ ਬਣ ਜਾਵੇ। ਥੋੜ੍ਹੀ ਜਿਹੀ ਹੈ, ਜਿਵੇਂ ਤਿੰਨ ਚਾਰ ਚਮਚ ਸੂਜੀ ਦੇ ਆ ਇਹ। ਤੇ ਬਾਕੀ ਇਹ ਆਪਾਂ ਚਾਰ ਪੰਜ ਇਲਾਇਚੀਆਂ ਲਈਆਂ, ਇਹਦਾ ਜਿਹੜਾ ਟੇਸਟ ਆ ਉਹ ਵਧਾਉਣ ਵਾਸਤੇ। ਬਾਕੀ ਆ ਥੋੜ੍ਹੇ ਜਿਹੇ ਆਪਾਂ ਡਰਾਈ ਫਰੂਟ ਲਏ ਆ, ਇਹ ਆਪਾਂ ਇਹਦੇ ਡੈਕੋਰੇਸ਼ਨ ਕਰਨ ਵਾਸਤੇ, ਉੱਤੋਂ ਸਜਾਉਣ ਵਾਸਤੇ, ਜਿਹੜੀ ਬਰਫੀ ਨੂੰ ਵੀ ਵਧੀਆ ਲੱਗੇ। ਹੁਣ ਆਪਾਂ ਤੁਹਾਨੂੰ ਇਹ ਬਰਫੀ ਹੈ ਜਿਹੜੀ ਇਹ ਬਣਾ ਕੇ ਤੇ ਦਿਖਾਉਂਦੇ ਆ। ਆਪਾਂ ਬਾਹਰ ਚੁੱਲ੍ਹੇ 'ਚ ਅੱਗ ਮਚਾ ਲਈ ਹੈ ਤੇ ਕੜਾਹੀ ਧਰ ਲਈ ਹੈ, ਤੇ ਉੱਥੇ ਤੁਹਾਨੂੰ ਆਪਾਂ ਬਣਾ ਕੇ ਤੇ ਦਿਖਾਉਂਦੇ ਆ ਇਹ ਬਰਫੀ। ਆਪਾਂ ਕੜਾਹੀ ਧਰ ਲਈ ਹੈ ਚੁੱਲ੍ਹੇ ਤੇ, ਇਹਦੇ ਵਿੱਚ ਆਪਾਂ ਘਿਓ ਪਾਵਾਂਗੇ ਪਹਿਲਾਂ। ਇਹ ਘਿਓ ਨੂੰ ਆਪਾਂ ਗਰਮ ਹੋਣ ਦੇਵਾਂਗੇ, ਫਿਰ ਇਹਦੇ ਵਿੱਚ ਆਪਾਂ ਵੇਸਣ ਭੁੰਨਾਂਗੇ। ਅੱਧੀ ਕੌਲੀ ਜਿਹੜੀ ਆਪਾਂ ਇਹ ਘਿਓ ਦੀ ਲਈ ਆ। ਇਹ ਬਿਲਕੁਲ ਆਪਾਂ ਥੋੜ੍ਹੇ ਥੋੜ੍ਹੇ ਸੇਕ ਤੇ ਇਹਨੂੰ ਬਣਾਉਣਾ, ਜ਼ਿਆਦਾ ਸੇਕ ਨਹੀਂ ਕਰਨਾਗਾ। ਥੋੜ੍ਹੇ ਥੋੜ੍ਹੇ ਸੇਕ ਤੇ ਜਿਹੜਾ ਆਪਾਂ ਵੇਸਣ ਆ ਉਹ ਭੁੰਨਾਂਗੇ। ਅੱਗ ਬਿਲਕੁਲ ਘੱਟ ਰੱਖਣੀ ਆ। ਜੇ ਤੁਸੀਂ ਗੈਸ ਤੇ ਬਣਾਉਂਦੇ ਆ ਤਾਂ ਵੀ ਗੈਸ ਨੂੰ ਜਿਹੜਾ ਘੱਟ ਕਰਕੇ ਤੇ ਫਿਰ ਆਪਾਂ ਇਹ ਵੇਸਣ ਆ ਜਿਹੜਾ ਭੁੰਨਾਂਗੇ। ਤੇ ਜਿਹੜਾ ਇਹ ਆਪਣਾ ਭਾਂਡਾ ਇਹ ਵੀ ਭਾਰਾ ਹੋਣਾ ਚਾਹੀਦਾ, ਜਿਵੇਂ ਕੜਾਹੀ ਆ ਉਹ ਵੀ ਭਾਰੀ ਹੋਣੀ ਚਾਹੀਦੀ ਆ, ਚਾਹੇ ਕੋਈ ਫਰਾਈ ਪੈਨ ਜਿਵੇਂ ਤੁਸੀਂ ਲੈ ਰਹੇ ਆ ਉਹਦਾ ਵੀ ਜਿਹੜਾ ਥੱਲਾ ਉਹ ਭਾਰਾ ਹੋਣਾ ਚਾਹੀਦਾ, ਵੀ ਜਾਂ ਜਿਹੜਾ ਵੇਸਣ ਆਪਣਾ ਉਹ ਜਲੇ ਨਾ, ਥੱਲੇ ਨਾ ਲੱਗੇ। ਜਿਹੜਾ ਵੇਸਣ ਆ ਭਾਰੇ ਥੱਲੇ ਵਾਲਾ ਜਿਹੜਾ ਕੋਈ ਭਾਂਡਾ ਆਪਾਂ ਉਹ ਲੈਣਾ ਇਹਦੇ ਵਾਸਤੇ। ਇਹ ਘਿਓ
ਜੇ ਆਪਾਂ ਹੌਲੇ ਥੱਲੇ ਵਾਲਾ ਭਾਂਡਾ ਲੈ ਲੈਂਦੇ ਆ ਨਾ, ਤੇ ਫਿਰ ਆਪਣਾ ਜਿਹੜਾ ਵੇਸਣ ਉਹ ਥੱਲੇ ਲੱਗ ਜਾਂਦਾ, ਸੜ ਜਾਂਦਾ।
ਹੂੰ ਉਹ ਭੁੱਜਦਾ ਚੰਗੀ ਤਰ੍ਹਾਂ ਹੈ ਨਹੀਂਗਾ, ਪਰ ਜਿਵੇਂ ਸੜ ਜਾਂਦਾ।
ਹੁਣ ਆਪਾਂ ਇਹਦੇ ਵਿੱਚ ਜਿਹੜਾ ਵੇਸਣ ਲਿਆ ਸੀ, ਡੇਢ ਕੌਲੀ ਵੇਸਣ ਦੀ, ਉਹ ਵੇਸਣ ਜਿਹੜਾ ਉਹ ਪਾ ਦਾਂਗੇ।
ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਆਪਾਂ।
ਇਹਨੂੰ ਇਸ ਤਰ੍ਹਾਂ ਨੱਪ ਨੱਪ ਕੇ ਨੱਪ ਨੱਪ ਕੇ ਸਾਰਾ ਜਿਹੜਾ ਘਿਓ ਆ ਤੇ ਵੇਸਣ ਉਹ ਮਿਕਸ ਕਰਨਾ ਆਪਾਂ।
ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਜੇ ਸਾਡੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਤੇ ਸਾਡੀ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਆਈਕਨ ਆ ਜਿਹੜਾ ਉਹਨੂੰ ਨੱਪ ਲਓ, ਕਿਉਂਕਿ ਜਿਹੜੀ ਵੀ ਸਾਡੀ ਨਵੀਂ ਵੀਡੀਓ ਆਉਂਦੀ ਆ ਫਿਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਉਹ ਪਹੁੰਚ ਜੂਗੀ। ਆ ਦੇਖੋ ਜੀ, ਜਿਹੜਾ ਵੇਸਣ ਆ ਆਪਾਂ ਚੰਗੀ ਤਰ੍ਹਾਂ ਘਿਓ ਦੇ ਨਾਲ ਰਲਾ ਲਿਆ। ਇਹ
ਇਹ ਇਸ ਤਰ੍ਹਾਂ ਹੀ ਆਪਾਂ ਨੱਪ ਨੱਪ ਕੇ ਇਹਨੂੰ ਨੱਪ ਨੱਪ ਕੇ ਹੀ ਤੇ ਫੇਰ ਇਹਨੂੰ ਆਪਾਂ ਭੁੰਨਣਾ ਵੇਸਣ ਨੂੰ। ਬਿਲਕੁਲ ਥੋੜੇ ਥੋੜੇ ਸੇਕ ਤੇ ਇਹਨੂੰ ਆਪਾਂ ਭੁੰਨਾਂਗੇ ਵੇਸਣ ਨੂੰ। ਹਾਂਜੀ, ਆਹ ਦੇਖੋ ਜਿਹੜਾ ਆਪਣਾ ਵੇਸਣ ਆ ਭੁੰਨ ਰਹੇ ਆ ਆਪਾਂ। ਇਹ ਬਿਲਕੁਲ ਸਲੋ ਸਲੋ ਜਿਹੜੇ ਅੱਗ ਤੇ ਭੁੰਨਣਾ ਪੈਂਦਾ ਵੇਸਣ, ਜ਼ਿਆਦਾ ਸੇਕ ਆਪਾਂ ਨਹੀਂ ਕਰ ਸਕਦੇਗੇ, ਫਿਰ ਇੱਕਦਮ ਹੀ ਇਹਦਾ ਜਿਹੜਾ ਰੰਗ ਆ ਉਹ ਬਦਲ ਜਾਂਦਾ, ਪਰ ਜਿਵੇਂ ਵੇਸਣ ਆ ਵਿੱਚੋਂ ਕੱਚਾ ਰਹਿ ਜਾਂਦਾ ਆਪਣਾ। ਇਹਨੇ ਥੋੜਾ ਥੋੜਾ ਜਿਵੇਂ ਆਹ ਦੇਖੋ ਅੱਗੇ ਨਾਲੋਂ ਗਿੱਲਾ ਹੋ ਗਿਆ। ਜਦੋਂ ਆਪਾਂ ਪਹਿਲਾਂ ਪਾਇਆ ਸੀ ਉਦੋਂ ਇਹ ਜ਼ਿਆਦਾ ਸੁੱਕਾ ਜਿਹਾ ਲੱਗਦਾ ਸੀ ਵੀ ਜਿਵੇਂ ਜ਼ਿਆਦਾ ਹੀ ਸੁੱਕਾ ਹੁੰਦਾ ਇਹ। ਜਿਵੇਂ ਜਿਵੇਂ ਇਹਨੇ ਭੁੱਜ ਜਾਣਾ, ਇਹਨੇ ਕਾਫੀ ਜ਼ਿਆਦਾ ਜਿਹੜਾ ਘਿਓ ਆ ਉਹ ਛੱਡ ਦੇਣਾ ਵੇਸਣ ਨੇ।
ਇੱਧਰ ਆਪਾਂ ਇਲਾਇਚੀਆਂ ਲਈਆਂ ਸੀ ਜਿਹੜੀਆਂ, ਆਪਾਂ ਉਹਨਾਂ ਦੇ ਬੀਜ ਕੱਢ ਲਏ ਆ, ਤੇ ਕਾਜੂ ਵੀ ਜਿਹੜੇ ਆਪਾਂ ਉਹ ਕਰ ਲਏ, ਕੁੱਟ ਲਏ ਥੋੜੇ ਜਿਹੇ, ਤੁਸੀਂ ਕਰਦ ਨਾਲ ਕੱਟ ਸਕਦੇ ਹੋ, ਤੇ ਮਗਜ ਲਏ ਆਪਾਂ। ਡਰਾਈ ਫਰੂਟਸ ਪਾਉਣੇ ਨਾ ਪਾਉਣੇ ਤੁਹਾਡੀ ਮਰਜ਼ੀ ਹੈ। ਜੇ ਤੁਹਾਡੇ ਕੋਲ ਘਰ 'ਚ ਡਰਾਈ ਫਰੂਟ ਹੈਗੇ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਤੁਸੀਂ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ।
ਆਹ ਦੇਖੋ ਜੀ, ਵੇਸਣ ਆ ਜਿਹੜਾ ਆਪਣਾ ਇਹ ਇੰਨਾ ਕੁ ਭੁੱਜ ਗਿਆ, ਇੰਨਾ ਕਿ ਇਹਨੇ ਵਿੱਚ ਥੋੜਾ ਥੋੜਾ ਜਿਵੇਂ ਆਹ ਦੇਖੋ ਘਿਓ ਛੱਡਤਾ, ਤੇ ਹਜੇ ਪਰ ਇਹਦਾ ਪੂਰਾ ਜਿਹੜਾ ਰੰਗ ਆ ਉਹ ਨਹੀਂ ਬਦਲਿਆ ਗਾ ਵੇਸਣ ਦਾ। ਇਹਦੇ ਵਿੱਚ ਹੁਣ ਆਪਾਂ ਜਿਹੜੀ ਸੂਜੀ ਥੋੜੀ ਜਿਹੀ ਪਾਵਾਂਗੇ, ਕਿਉਂਕਿ ਜਿਹੜੀ ਬਰਫੀ ਆਪਣੀ ਇਹ ਥੋੜੀ ਜਿਹੀ ਦਾਣੇਦਾਰ ਬਣੇ, ਇਸੇ ਕਰਕੇ ਆਪਾਂ ਇਹਦੇ ਵਿੱਚ ਥੋੜੀ ਜਿਹੀ ਸੂਜੀ ਹੈ ਜਿਹੜੀ ਉਹ ਪਾਉਣ ਲੱਗੇ ਆ। ਜਿਵੇਂ ਬਸ ਦੋ ਤਿੰਨ ਚਮਚੇ ਹੀ ਸੂਜੀ ਦੇ ਪਾਉਣੇ ਆ, ਜ਼ਿਆਦਾ ਸੂਜੀ ਜਿਹੜੀ ਆਪਾਂ ਨਹੀਂ ਪਾਉਣੀਗੀ। ਇਹਦੇ ਨਾਲ ਜਿਹੜੀ ਬਰਫੀ ਆ ਵਧੀਆ ਦਾਣੇਦਾਰ ਬਣਦੀ ਆ। ਹੁਣ ਇਹ ਸੂਜੀ ਪਾ ਕੇ ਹਜੇ ਆਪਾਂ ਇਹਨੂੰ ਹੋਰ ਜਿਹੜਾ ਉਹ ਭੁੰਨਾਂਗੇ। ਸੂਜੀ ਸਿਰਫ ਆਪਾਂ ਜਿਹੜੀ ਇਹਦੇ ਵਿੱਚ ਪਾਈ ਉਹ ਇਹਨੂੰ ਦਾਣੇਦਾਰ ਬਣਾਉਣ ਵਾਸਤੇ ਹੀ ਪਾਈ ਆ, ਵੀ ਜਿਹੜੀ ਬਰਫੀ ਆਪਣੀ ਉਹ ਦਾਣੇਦਾਰ ਬਣ ਸਕੇ।
ਹਾਂਜੀ, ਆਪਣਾ ਵੇਸਣ ਆ ਜਿਹੜਾ ਭੁੱਜ ਗਿਆ ਹੈ। ਹਜੇ ਆਪਾਂ ਵੈਸੇ ਇਹਨੂੰ ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ ਤੇ ਆਪਾਂ ਇਲਾਇਚੀਆਂ ਦੇ ਦਾਣੇ ਜਿਹੜੇ ਕੁੱਟੇ ਸੀਗੇ ਉਹ ਆਪਾਂ ਇਹਦੇ ਵਿੱਚ ਪਾਤੇ ਆ।
ਥੋੜਾ ਜਿਹਾ ਇਹਨੂੰ ਆਪਾਂ ਜਿਹੜਾ ਗੋਲਡਨ ਜਿਹਾ ਕਲਰ ਇਹਦਾ ਹੋ ਜਾਊਗਾ, ਫਿਰ ਇਹਦੇ ਵਿੱਚ ਆਪਾਂ ਜਿਹੜੀ ਉਹ ਖੰਡ ਪਾਵਾਂਗੇ। ਬਹੁਤ ਹੀ ਥੋੜੇ ਥੋੜੇ ਸੇਕ ਤੇ ਇਹਨੂੰ ਆਪਾਂ ਭੁੰਨਣਾ ਵੇਸਣ ਨੂੰ ਤੇ ਹਿਲਾਉਂਦੇ ਰਹਿਣਾ ਇਹਨੂੰ, ਆਪਾਂ ਛੱਡਣਾ ਨਹੀਂਗਾ ਵੀ ਇਹ ਨਹੀਂ ਵੀ ਇਹਦੇ ਵਿੱਚ ਆਪਾਂ ਖੁਰਚਣਾ ਨਹੀਂ ਮਾਰਨਾ ਜਾਂ ਕੜਛੀ ਨਹੀਂ ਮਾਰਨੀਗੀ। ਹਿਲਾ ਹਿਲਾ ਕੇ ਇਸ ਤਰ੍ਹਾਂ ਇਹਨੂੰ ਨੱਪ ਨੱਪ ਕੇ ਨੱਪ ਨੱਪ ਕੇ ਹੀ ਆਪਾਂ ਭੁੰਨਣਾ ਵੇਸਣ ਨੂੰ।
ਪੰਦਰਾਂ ਵੀਹ ਮਿੰਟ ਆਪਾਂ ਨੂੰ ਲੱਗ ਜਾਂਦੇ ਆ ਵੇਸਣ ਭੁੰਨਣ ਤੇ।
ਹਾਂ, ਹੁਣ ਇਹਦਾ ਰੰਗ ਆ ਜਿਹੜਾ ਥੋੜਾ ਥੋੜਾ ਬਦਲਣਾ ਸ਼ੁਰੂ ਹੋ ਗਿਆ ਰੰਗ ਵੇਸਣ ਦਾ।
ਆਪਾਂ ਇਹਦੇ ਵਿੱਚ ਕੋਈ ਵੀ ਜਿਹੜਾ ਕਲਰ ਉਹ ਵੀ ਯੂਜ਼ ਨਹੀਂ ਕਰਾਂਗੇ। ਜ਼ਿਆਦਾਤਰ ਇਹਦੇ ਵਿੱਚ ਕਲਰ ਵੀ ਪਾ ਲੈਂਦੇ ਆ,
ਲੱਡੂਆਂ ਵਾਲਾ ਕਲਰ ਜ਼ਿਆਦਾਤਰ ਪਾਇਆ ਹੁੰਦਾ ਜਿਹੜੀ ਆਪਾਂ ਬਾਜ਼ਾਰ ਤੋਂ ਜਿਵੇਂ ਬਰਫੀ ਲੈ ਕੇ ਆਉਂਦੇ ਆ ਉਹਦੇ ਵਿੱਚ।
ਬਾਜ਼ਾਰ ਤੋਂ ਲਿਆਉਂਦੇ ਆ। ਹਾਂ, ਪਰ ਆਪਾਂ ਘਰੇ ਬਣਾ ਰਹੇ ਆ, ਆਪਾਂ ਇਹਦੇ 'ਚ ਜਿਹੜਾ ਰੰਗ ਆ ਉਹ ਨਹੀਂ ਪਾਵਾਂਗੇ। ਹਾਂਜੀ, ਆਪਾਂ ਹੁਣ ਇਹਦੇ 'ਚ ਜਿਹੜੀ ਖੰਡ ਆ ਉਹ ਐਡ ਕਰਾਂਗੇ, ਖੰਡ ਪਾਵਾਂਗੇ।
ਇਹਦਾ ਰੰਗ ਦੇਖੋ ਕਿੰਨਾ ਵਧੀਆ ਜਿਹੜਾ ਗੋਲਡਨ ਗੋਲਡਨ ਹੋ ਗਿਆ।
ਅੱਧੀ ਕੌਲੀ ਆਪਾਂ ਖੰਡ ਦੀ ਲਈ ਸੀਗੀ, ਉਹਨੂੰ ਆਪਾਂ ਪੀਸ ਲਿਆ ਸੀਗਾ ਤੇ ਹੁਣ ਆਪਾਂ ਇਹਦੇ 'ਚ ਜਿਹੜੀ ਖੰਡ ਉਹ ਐਡ ਕਰਤੀ।
ਹੁਣ ਖੰਡ ਪਾਉਣ ਤੋਂ ਬਾਅਦ ਇਹਨੂੰ ਆਪਾਂ ਜਿਹੜਾ ਚੰਗੀ ਤਰ੍ਹਾਂ ਰਲਾ ਲਾਂਗੇ, ਤੇ ਪਰ ਇਹਨੂੰ ਜਿਹੜਾ ਜ਼ਿਆਦਾ ਸੇਕ ਆ ਉਹ ਨਹੀਂ ਲਵਾਉਣਾ, ਬਸ ਇੱਕ ਦੋ ਮਿੰਟ ਦਾ ਹੀ ਇਹਨੂੰ ਆਪਾਂ ਸੇਕ ਲਵਾਉਣਾ ਹੁਣ ਖੰਡ ਪਾਉਣ ਤੋਂ ਬਾਅਦ।
ਹਾਂਜੀ, ਆ ਦੇਖੋ ਖੰਡ ਆ ਜਿਹੜੀ ਚੰਗੀ ਤਰ੍ਹਾਂ ਮਿਕਸ ਹੋ ਗਈ ਆ ਸਾਰੀ ਤੇ ਹੁਣ ਆਪਾਂ ਇਹਨੂੰ ਥਾਲ 'ਚ ਕੱਢ ਲਾਂਗੇ। ਤੁਸੀਂ ਥਾਲ ਲੈ ਸਕਦੇ ਹੋ, ਟਰੇ ਲੈ ਸਕਦੇ ਹੋ। ਇਹਨੂੰ ਆਪਾਂ ਥੋੜ੍ਹਾ ਜਿਹਾ ਘਿਓ ਲਾ ਲਿਆ। ਹੁਣ ਆਪਾਂ ਇਹਦੇ ਵਿੱਚ ਇਹਨੂੰ ਕੱਢ ਲਵਾਂਗੇ।
ਇਸ ਤਰ੍ਹਾਂ ਹੀ ਆਪਾਂ ਇਹਨੂੰ ਸਾਰੇ ਵੇਸਣ ਨੂੰ ਜਿਹੜਾ ਥਾਲ 'ਚ ਕੱਢ ਲਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਲਾ ਲਾਂਗੇ। ਜਿੰਨਾ ਕੁ ਆਪਾਂ ਇਹਨੂੰ ਮੋਟਾ ਰੱਖਣਾ, ਟਿੱਕੀਆਂ ਜਿਹੜੀਆਂ ਆਪਾਂ ਬਰਫੀ ਦੀਆਂ ਕੱਟਣੀਆਂ, ਉਹਨੂੰ ਜਿੰਨਾ ਕੁ ਆਪਾਂ ਮੋਟਾ ਰੱਖਣਾ ਉਸ ਹਿਸਾਬ ਨਾਲ ਆਪਾਂ ਇਹਨੂੰ ਫੈਲਾ ਕੇ ਇਹਨੂੰ ਆਪਾਂ ਕਿਸੇ ਚਮਚੇ ਨਾਲ ਜਾਂ ਜਿਹੜਾ ਆਪਾਂ ਖੁਰਚਣਾ ਲਿਆ ਜਾਂ ਕੜਛੀ ਲਈ ਉਹਦੇ ਨਾਲ ਹੀ ਸੈੱਟ ਕਰਾਂਗੇ, ਕਿਉਂਕਿ ਇਹ ਨਾ ਗਰਮ ਬਹੁਤ ਹੁੰਦਾ, ਇਹਨੂੰ ਹੱਥ ਨਾਲ ਇਹ ਸੈੱਟ ਨਹੀਂ ਹੁੰਦਾ ਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਸੈੱਟ ਕਰ ਲਾਂਗੇ। ਹੁਣ ਆਪਾਂ ਇਹਦੇ 'ਤੇ ਜਿਹੜੇ ਡਰਾਈ ਫਰੂਟ ਲਏ ਸੀ ਉਹ ਪਾ ਦਾਂਗੇ। ਇਹ ਆਪਾਂ ਕਾਜੂ ਲਏ ਸੀਗੇ, ਆਪਾਂ ਮਗਜ ਵੀ ਲਏ ਸੀਗੇ। ਇਹ ਵੈਸੇ ਆਮ ਹੀ ਘਰਾਂ 'ਚ ਹੁੰਦੇ ਆ, ਮਗਜ ਤਾਂ ਹੁੰਦੇ ਆ, ਮਗਜ ਹੁੰਦੀ ਆ, ਆਪਾਂ ਠੂਠੀ ਵੀ ਕੱਦੂਕਸ਼ ਕਰਕੇ ਪਾ ਸਕਦੇ ਆ ਇਹਦੇ 'ਤੇ।
ਹਾਂ, ਜਿਹੜੀ ਚੀਜ਼ ਵੀ ਘਰ ਦੇ ਵਿੱਚ ਹੈਗੀ ਆਪਾਂ ਉਹੀ ਪਾ ਸਕਦੇ ਹਾਂ, ਵੀ ਜ਼ਰੂਰੀ ਨਹੀਂ ਆਪਾਂ ਬਾਜ਼ਾਰ ਤੋਂ ਹੀ ਲੈ ਕੇ ਆਉਣਾ। ਇਹ ਜ਼ਿਆਦਾਤਰ ਸਾਰਾ ਸਮਾਨ ਹੀ ਜਿਹੜਾ ਆਪਣੇ ਘਰੇ ਹੁੰਦਾ, ਜਿਹੜਾ ਆਪਾਂ ਇਹਦੇ ਵਿੱਚ ਵਰਤਿਆ। ਵੇਸਣ ਵੀ ਆਪਣੇ ਘਰੇ ਹੁੰਦਾ, ਘਿਓ ਵੀ ਆਪਣੇ ਘਰੇ ਹੁੰਦਾ, ਖੰਡ ਵੀ ਜਿਹੜੀ ਆਪਾਂ ਉਹ ਤਾਂ ਡੇਲੀ ਰਸੋਈ ਦੇ ਵਿੱਚ ਵਰਤਦੇ ਹਾਂ, ਉਹੀ ਖੰਡ ਆਪਾਂ ਪੀਸ ਕੇ ਇਹਦੇ ਵਿੱਚ ਪਾਈ ਆ। ਕੋਈ ਵੀ ਚੀਜ਼ ਹੈ ਜਿਹੜੀ ਆਪਾਂ ਸਪੈਸ਼ਲ ਇਹਦੇ ਵਾਸਤੇ ਕਿਤੋਂ ਲੈ ਕੇ ਨਹੀਂ ਆਂਦੀ ਗੀ। ਹੁਣ ਇਹਨੂੰ ਜਦੋਂ ਆਪਾਂ ਥੋੜ੍ਹੀ ਜਿਹੀ ਠਰ ਜੂਗੀ, ਫਿਰ ਇਹਦੇ ਵਿੱਚ ਆਪਾਂ ਕੱਟ ਲਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ, ਕਿਉਂਕਿ ਹਜੇ ਤਾਂ ਇਹ ਗਰਮ ਹੈ ਬਹੁਤ ਜ਼ਿਆਦੇ ਆ। ਠਰ ਕੇ ਥੋੜ੍ਹੀ ਜਿਹੀ ਸੈੱਟ ਹੋ ਜੂਗੀ ਬਰਫੀ ਆਪਣੀ, ਫਿਰ ਇਹਦੇ ਵਿੱਚ ਆਪਾਂ ਕੱਟ ਲਾ ਕੇ ਰੱਖ ਦਾਂਗੇ। ਫਿਰ ਉਸ ਤੋਂ ਬਾਅਦ ਜਦੋਂ ਵੀ ਆਪਾਂ ਪੀਸ ਕੱਢਣੇ, ਫਿਰ ਬਹੁਤ ਆਸਾਨੀ ਨਾਲ ਆ ਜਿਹੜੇ ਪੀਸ ਉਹ ਨਿਕਲ ਜਾਂਦੇ ਇਹਦੇ ਵਿੱਚੋਂ।
ਹੁਣ ਥੋੜ੍ਹੀ ਜਿਹੀ ਆਪਾਂ ਇਹਨੂੰ ਠੰਡੀ ਹੋਣ ਦੇਵਾਂਗੇ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਇਹ।
ਹਾਂਜੀ, ਆਹ ਦੇਖੋ ਆਪਣੀ ਬਰਫੀ ਆ ਜਿਹੜੀ ਇਹ ਥੋੜ੍ਹੀ ਜਿਹੀ ਸੈੱਟ ਹੋ ਗਈ ਆ। ਹੁਣ ਇਹਦੇ ਵਿੱਚ ਆਪਾਂ ਕੱਟ ਲਾ ਕੇ ਤੇ ਥੋੜ੍ਹਾ ਜਿਹਾ ਟਾਈਮ ਇਹਨੂੰ ਰੱਖ ਦਾਂਗੇ। ਫਿਰ ਕੱਟ ਜਿਸ ਤਰ੍ਹਾਂ ਵੀ ਆਪਾਂ ਜਿਸ ਤਰ੍ਹਾਂ ਦੇ ਪੀਸ ਕੱਟਣੇ ਆ, ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਜਿਹੜੇ ਉਹ ਕੱਟ ਲਾ ਲੈਣੇ ਆ। ਬਹੁਤ ਜ਼ਿਆਦਾ ਇਹ ਸੌਫਟ ਆ, ਦੇਖੋ ਕਰਦਾ ਐ ਜਾਂਦੀ ਆ। ਪੀਸ ਆ ਜਿਹੜੇ ਉਹ ਆਪਾਂ ਆਪਦੇ ਹਿਸਾਬ ਦੇ ਨਾਲ ਕਰ ਸਕਦੇ ਆ, ਵੱਡੇ ਛੋਟੇ ਜਿਵੇਂ ਦੇ ਵੀ ਆਪਾਂ ਕਰਨੇ ਆ ਉਵੇਂ ਦੇ ਹੀ ਆਪਾਂ ਪੀਸ ਆ ਜਿਹੜੇ ਉਹ ਕਰ ਸਕਦੇ ਆ।
ਇਸ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਬਸ ਜਿਹੜੇ ਉਹ ਕੱਟ ਲਾ ਲੈਣੇ ਆ ਸਾਰੇ ਦੇ ਵਿੱਚ। ਫਿਰ ਥੋੜਾ ਟਾਈਮ ਠਹਿਰ ਕੇ ਆਪਾਂ ਇਹਦੇ ਪੀਸ ਕੱਢਾਂਗੇ ਵਿੱਚੋਂ। ਆਹ ਦੇਖੋ ਜੀ, ਜਿਹੜੀ ਬਰਫੀ ਸੀ ਆਪਾਂ ਉਹਦੇ ਪੀਸ ਜਿਹੜੇ ਕੱਟ ਲਏ ਆ ਤੇ ਕਿੰਨੀ ਵਧੀਆ ਇਹ ਬਣ ਕੇ ਤਿਆਰ ਹੋਈ ਆ। ਘਰੇ ਇਸ ਤਰ੍ਹਾਂ ਹੀ ਆਪਾਂ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਹਾਂ, ਕਿਉਂਕਿ ਬੱਚਿਆਂ ਵਾਲੇ ਘਰੇ ਤਾਂ ਇਹੋ ਜਿਹਾ ਕੁਛ ਜਿਹੜਾ ਉਹ ਚੱਲਦਾ ਹੀ ਰਹਿੰਦਾ ਖਾਣ ਪੀਣ ਜਿਹੜਾ, ਬੱਚੇ ਤਾਂ ਕੁਛ ਨਾ ਕੁਛ ਮੰਗਦੇ ਹੀ ਰਹਿੰਦੇ ਆ। ਤੇ ਆਪਾਂ ਇਹ ਘਰੇ ਹੀ ਥੋੜ੍ਹੇ ਜਿਹੇ ਸਮਾਨ ਤੋਂ ਤੇ ਤਿਆਰ ਕਰਕੇ ਤੇ ਬੱਚਿਆਂ ਨੂੰ ਦੇ ਸਕਦੇ ਹਾਂ ਆਪਾਂ ਇਹ ਬਰਫੀ ਹੈ ਜਿਹੜੀ। ਹੁਣ ਵੀ ਬੱਚਿਆਂ ਨੇ ਸਾਡਿਆਂ ਨੇ ਤਾਂ ਟੇਸਟ ਕਰ ਵੀ ਲਈ ਆ ਇਹ। ਤੇ ਆਹ ਦੇਖੋ ਕਿੰਨੀ ਵਧੀਆ ਬਣੀ ਆ ਇਹ, ਬਹੁਤ ਹੀ ਐ ਨਰਮ ਬਣੀ ਆ ਤੇ ਬਹੁਤ ਹੀ ਜ਼ਿਆਦਾ ਇਹ ਸਵਾਦ ਬਣੀ ਆ ਬਰਫੀ। ਆਪਾਂ ਜਦੋਂ ਵੀ ਆਪਣਾ ਕੋਈ ਮਨ ਕਰਦਾ ਇਸ ਤਰ੍ਹਾਂ ਮਿੱਠਾ ਖਾਣ ਨੂੰ, ਚਾਹ ਦੇ ਨਾਲ ਆਪਾਂ ਇਹਨੂੰ ਬਣਾ ਕੇ ਤੇ ਖਾ ਸਕਦੇ ਹਾਂ। ਤੇ ਸਾਡੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਦੇਖਣ ਲਈ, ਇਸ ਤਰ੍ਹਾਂ ਦੀਆਂ ਸਾਡੀਆਂ ਰੈਸਪੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਜਿਹੜੀ ਸਾਡੀ ਵੀਡੀਓ, ਸਾਡੀ ਰੈਸਪੀ ਕੋਈ ਵੀ ਆਪਾਂ ਤੁਹਾਨੂੰ ਦਿੰਨੇ ਆ, ਉਹ ਕਿਵੇਂ ਦੀ ਲੱਗਦੀ ਆ। ਤੇ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਸਾਡੀ ਵੀਡੀਓ। ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।